ਖੜਾ ਕਰ।
ਬਹਿ ਜਾ ਨਾ।
ਮੇਰੇ ਉਹਦੇ ਆ ਕੱਟ। ਆ ਬੱਸ ਸਟੈਂਡ ਦਾ ਚੋਰ, ਜਿਹੜਾ ਕਿ ਬਾਹਰੋਂ ਯਾਤਰੂ ਆਏ ਸੀ ਮੱਥਾ ਟੇਕ ਕੇ ਦਰਬਾਰ ਸਾਹਿਬ, ਬੱਸ ਤੇ ਚੜ੍ਹਨ ਲੱਗੇ ਤੇ ਮਗਰੋਂ ਇਹਨੇ ਉਹਨਾਂ ਦਾ ਜੇਬ ਦੇ ਵਿੱਚੋਂ ਮੋਬਾਈਲ ਕੱਢ ਕੇ ਤੇ ਭੱਜ ਗਿਆ, ਜਿਹੜਾ ਕਿ ਮੇਰੇ ਮੁਲਾਜ਼ਮ ਨਾਲ ਜਿਹੜੇ ਲੱਗੇ ਸੀ, ਉਹਨਾਂ ਨੇ ਬੜੀ ਦਲੇਰੀ ਦੇ ਨਾਲ ਇਹਨੂੰ ਭੱਜ ਕੇ ਮਗਰੋਂ ਗਲੀਆਂ ਦੇ ਵਿੱਚੋਂ ਜਾ ਕੇ ਇਹਨੇ ਇਹਨੂੰ ਫੜ ਕੇ ਤੇ ਇੱਕ ਮੋਬਾਈਲ ਪ੍ਰਾਪਤ ਕੀਤਾ ਤੇ ਵਾਰਸਾਂ ਦੇ ਹਵਾਲੇ ਕੀਤਾ ਗਿਆ।
ਇਹਨਾਂ ਦੀ ਬਾਈਕ ਦਾ।
ਜਤਿੰਦਰਪਾਲ। ਜਤਿੰਦਰਪਾਲ।
ਜਤਿੰਦਰਪਾਲ, ਜਤਿੰਦਰਪਾਲ ਸਰ, ASI। ਮੈਂ ਚਾਹੁੰਦਾ ਜੇ ਇਸ ਤਰ੍ਹਾਂ ਦੇ ਆਫੀਸਰ ਹੋਣ ਤੇ ਇਸ ਤਰ੍ਹਾਂ ਦੇ ਜੇ ਨੌਜਵਾਨ ਹੋਣ ਤਾਂ ਮੈਂ ਕਹਿੰਦਾ ਚੋਰੀਆਂ ਹੋਣੀਆਂ ਹੀ ਨਹੀਂ। ਇਹਨਾਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਭਾਜੀ ਦਿਲਬਾਗ ਸਿੰਘ, ਬਹੁਤ ਧੰਨਵਾਦ ਕਰਦਾ ਇਹਨਾਂ ਦਾ ਮੈਂ। ਅਸੀਂ ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਹੈ ਜੀ। ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ, ਬੱਸ ਚੜ੍ਹਨ ਲੱਗੇ, ਇਸ ਮਨਹੂਸ ਨੇ ਮੇਰਾ ਫੋਨ ਜੇਬ ਚੋਂ ਕੱਢਿਆ, ਜੇਬ ਚੋਂ ਕੱਢ ਕੇ ਭੱਜ ਕੇ, ਗਲੀਆਂ ਵਿੱਚੋਂ ਭੱਜ ਕੇ। ਇਸ ਬਹਾਦਰ ਸਿਪਾਹੀ ਨੇ ਮੇਰੀ ਹੈਲਪ ਕੀਤੀ ਔਰ ਇਹਨਾਂ ਬਾਈਆਂ ਨੇ, ਮੈਂ ਚਾਹੁੰਦਾ ਇਸ ਤਰ੍ਹਾਂ ਦਾ ਉਪਰਾਲਾ ਪੁਲਿਸ ਕਰਦੀ ਰਹੇ ਤਾਂ ਕਾਮਯਾਬ।